ਆਪੇ ਆਵੇਗੀ, ਆਪੇ ਆਵੇਗੀ, ਆਹਾ। ਆਪੇ ਆਵੇਗੀ ਕਿ ਖਿੱਚ ਕੇ ਲਿਆਈਏ, ਕਿਤੇ ਨਾ ਤੇਰੀ ਮਹਿੰਦੀ ਲੱਗਦੀ। ਹੋ ਨੱਚਦਾ ਫਿਰੇ ਉਹ ਨਾਲੇ ਹੱਸਦਾ ਫਿਰੇ, ਉਹ ਹੱਸਦਾ ਫਿਰੇ ਉਹ ਨਾਲੇ ਨੱਚਦਾ ਫਿਰੇ, ਉਹ ਨੱਚਦਾ ਫਿਰੇ ਉਹ ਨਾਲੇ ਹੱਸਦਾ ਫਿਰੇ ਨੀ ਮੁੰਡਾ ਆਪਣੇ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਉਹ ਮੁੰਡਾ ਆਪਣੇ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਉਹ ਮੁੰਡਾ ਆਪਣੇ। ਕਿਆ ਬਾਤ ਹੈ। ਬਈ ਹੋਣਾ ਹੁੰਦਾ ਇੱਕ ਜ਼ਿੰਦਗੀ ਚ ਵਿਆਹ ਬਈ, ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਅ ਬਈ। ਹੋਣਾ ਹੁੰਦਾ ਇੱਕ ਜ਼ਿੰਦਗੀ ਚ ਵਿਆਹ ਬਈ, ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਅ ਬਈ। ਮੈਨੂੰ ਖੁਸ਼ੀਆਂ ਦੇ ਬੰਨੇ ਵਿੱਚ ਫੁੱਟਦੇ, ਪੈਰ ਬੱਲੋ ਬੱਲੀ ਨੱਚਣੇ ਨੂੰ ਉੱਠਦੇ, ਪੈਰ ਬੱਲੋ ਬੱਲੀ ਨੱਚਣੇ ਨੂੰ ਉੱਠਦੇ, ਪੈਰ ਬੱਲੋ ਬੱਲੀ ਨੱਚਣੇ ਨੂੰ ਉੱਠਦੇ। ਹੋ ਜਾਲੀ ਖੁਸ਼ੀ ਨਾਲ ਸੰਭਾਲੀ ਤੂੰ ਨਾ ਪੱਟਦਾ ਫਿਰੇ ਜੀ ਮੁੰਡਾ ਆਪਣੇ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਹੋ ਮੁੰਡਾ ਆਪਣੇ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਹੋ ਮੁੰਡਾ ਆਪਣੇ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਮ ਆਦਮੀ ਪਾਰਟੀ ਅਤੇ ਪੰਜਾਬ ਸਰਕਾਰ ਦੀ ਇੱਕ ਹੋਰ ਮੰਤਰੀ ਵਿਆਹ ਦੇ ਬੰਧਨ ਦੇ ਵਿੱਚ ਬੰਧਨ ਜਾ ਰਹੀ ਹੈ। ਜੀ ਹਾਂ ਦੋਸਤੋ, ਅਨਮੋਲ ਗਗਨ ਮਾਨ ਜੋ ਕਿ ਪੰਜਾਬ ਦੇ ਕੈਬਨਿਟ ਮੰਤਰੀ ਨੇ, ਅੱਜ ਵਿਆਹ ਦੇ ਬੰਧਨ ਦੇ ਵਿੱਚ ਬੰਧ ਰਹੇ ਨੇ, ਜਿੱਥੇ ਕਿ ਉਹਨਾਂ ਦਾ ਵਿਆਹ ਹੋ ਰਿਹਾ ਅੱਜ ਨਾਢਾ ਸਾਹਿਬ ਵਿਖੇ, ਜਿੱਥੇ ਕਿ ਉਹ ਚਾਰ ਲਾਵਾਂ ਲੈਣਗੇ ਅਤੇ ਵਿਆਹ ਦੇ ਬੰਧਨ ਦੇ ਵਿੱਚ ਬੰਧ ਜਾਣਗੇ। ਦੱਸ ਦਈਏ ਕਿ ਅਨਮੋਲ ਗਗਨ ਮਾਨ ਦਾ ਜਿੱਥੇ ਵਿਆਹ ਹੋਇਆ, ਉਹ ਕਾਫੀ ਪੁਰਾਣੇ ਕਾਂਗਰਸੀ ਲੀਡਰ ਨੇ, ਕਾਂਗਰਸੀ ਪਰਿਵਾਰ ਹੈ, ਉਸ ਪਰਿਵਾਰ ਦੇ ਵਿੱਚ ਅਨਮੋਲ ਗਗਨ ਮਾਨ ਦਾ ਵਿਆਹ ਹੋਇਆ ਅਤੇ ਹੁਣ ਅੱਗੇ ਵਾਲਾ ਭਵਿੱਖ ਕੀ ਹੋਵੇਗਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਸੋ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਅਨਮੋਲ ਗਗਨ ਮਾਨ ਨੂੰ ਉਹਨਾਂ ਦੇ ਵਿਆਹ ਦੇ ਲਈ ਮੁਬਾਰਕਬਾਦ ਦੇਣਾ। ਜਲਦੀ ਤੁਹਾਡੇ ਸਾਹਮਣੇ ਅਨਮੋਲ ਗਗਨ ਮਾਨ ਜੀ ਦੇ ਵਿਆਹ ਦੀ ਪੂਰੀ ਲਾਈਵ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਬਣੇ ਰਹਿਣਾ Unlimited Gyan ਦੇ ਨਾਲ। ਨਵੇਂ ਦੋਸਤ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।
ਆਪੇ ਆਵੇਗੀ, ਆਪੇ ਆਵੇਗੀ, ਆਹਾ। ਆਪੇ ਆਵੇਗੀ ਕਿ ਖਿੱਚ ਕੇ ਲਿਆਈਏ, ਕਿਤੇ ਨਾ ਤੇਰੀ ਮਹਿੰਦੀ ਲੱਗਦੀ। ਹੋ ਨੱਚਦਾ ਫਿਰੇ ਉਹ ਨਾਲੇ ਹੱਸਦਾ ਫਿਰੇ, ਉਹ ਹੱਸਦਾ ਫਿਰੇ ਉਹ ਨਾਲੇ ਨੱਚਦਾ ਫਿਰੇ, ਉਹ ਨੱਚਦਾ ਫਿਰੇ ਉਹ ਨਾਲੇ ਹੱਸਦਾ ਫਿਰੇ ਨੀ ਮੁੰਡਾ ਆਪਣੇ ਆਪਣੇ।
ਵਿਆਹ ਦੇ ਵਿੱਚ ਨੱਚਦਾ ਫਿਰੇ ਹੋ ਮੁੰਡਾ ਆਪਣੇ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਹੋ ਮੁੰਡਾ ਆਪਣੇ। ਬਈ ਹੋਣਾ ਹੁੰਦਾ ਇੱਕ ਜ਼ਿੰਦਗੀ ਚ ਵਿਆਹ ਬਈ, ਹੋਣਾ ਹੁੰਦਾ ਇੱਕ ਜ਼ਿੰਦਗੀ ਚ ਵਿਆਹ ਬਈ, ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਅ ਬਈ। ਹੋਣਾ ਹੁੰਦਾ ਇੱਕ ਜ਼ਿੰਦਗੀ ਚ ਵਿਆਹ ਬਈ, ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਅ ਬਈ। ਮੈਨੂੰ ਖੁਸ਼ੀਆਂ ਦੇ ਬੰਨਾਂ ਵਿੱਚ ਫੁੱਟ ਗਏ, ਪੈਰ ਬੱਲੋ ਬੱਲੀ ਨੱਚਣੇ ਨੂੰ ਉੱਠ ਗਏ, ਪੈਰ ਬੱਲੋ ਬੱਲੀ ਨੱਚਣੇ ਨੂੰ ਉੱਠ ਗਏ, ਪੈਰ ਬੱਲੋ ਬੱਲੀ ਨੱਚਣੇ ਨੂੰ ਉੱਠ ਗਏ। ਹੋ ਜਾਲੀ ਖੁਸ਼ੀ ਨਾਲ ਸੰਭਾਲੀ ਤੂੰ ਨਾ ਪੱਟਦਾ ਫਿਰੇ ਜੀ ਮੁੰਡਾ ਆਪਣੇ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਹੋ ਮੁੰਡਾ ਆਪਣੇ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਹੋ ਮੁੰਡਾ ਆਪਣੇ।